ਹੈ ਉਹ ਰੈਸਕਿਊ ਕਰਨ ਦੇ ਵਿੱਚ ਲੱਗੀ ਹੋਈ ਹੈ। ਪੰਜਾਬ ਦੇ ਵਿੱਚ ਜੋ ਐਨਜੀਓਜ਼ ਨੇ, ਔਰ ਇੱਥੋਂ ਤੱਕ ਕਿ ਅਸੀਂ ਇਹ ਵੀ ਦੇਖ ਰਹੇ ਹਾਂ ਕਿਉਂਕਿ ਜ਼ਿਆਦਾ ਮਾਰ ਜਿਹੜੀ ਹੈ ਉਹ ਮਾਝਾ ਮਾਲਵਾ ਵਾਲੀ ਸਾਈਡ ਹੈ, ਲੇਕਿਨ ਇਸ ਵਕਤ ਦੁਆਬੇ ਤੋਂ ਲੋਕ ਜਿਹੜੇ ਆ ਉਹ ਜਿਹੜਾ ਮਦਦ ਦਾ ਹੱਥ ਅੱਗੇ ਵਧਾ ਰਹੇ ਆ ਔਰ ਲੋਕ ਲੰਗਰ ਪਾਣੀ ਲੈ ਕੇ ਜਿਹੜਾ ਲੋਕਾਂ ਤੱਕ ਪਹੁੰਚ ਵੀ ਕਰ ਰਹੇ ਆ। ਫਿਲਹਾਲ ਲੋਕਾਂ ਦੀ ਸਥਿਤੀ ਠੀਕ ਨਹੀਂ ਹੈ, ਲੋਕ ਆਪਣੀਆਂ ਘਰਾਂ ਦੀਆਂ ਛੱਤਾਂ ਤੇ ਬੈਠ ਕੇ ਜ਼ਿੰਦਗੀ ਗੁਜ਼ਾਰਨ ਨੂੰ ਮਜਬੂਰ ਨੇ, ਲੇਕਿਨ ਬਹੁਤ ਲੋਕ ਨੇ ਜਿਨ੍ਹਾਂ ਨੇ ਆਪਣੀਆਂ ਅੱਖਾਂ ਦੇ ਸਾਹਮਣੇ ਆਪਣੇ ਸੁਪਨਿਆਂ ਦੇ ਘਰ ਨੂੰ ਢਹਿ ਢੇਰੀ ਹੁੰਦੇ ਦੇਖਿਆ। ਉਹ ਕਿਸਾਨ ਜਿਹੜੇ ਵੱਟਾਂ ਤੇ ਖੜ ਕੇ ਆਪਣੀ ਫਸਲ ਨੂੰ ਆਪਣੀ ਅੱਖਾਂ ਸਾਹਮਣੇ ਤਬਾਹ ਹੁੰਦੇ ਦੇਖਦੇ ਰਹੇ। ਫਿਲਹਾਲ ਉਮੀਦ ਜਿਹੜੀ ਹੈ ਉਹ ਇਸ ਵਕਤ ਵੀ ਜਾਰੀ ਹੈ। ਬੇਸ਼ੱਕ ਇਸ ਪਾਣੀ ਦੇ ਵਹਾਅ ਦੇ ਵਿੱਚ ਲੋਕਾਂ ਦੇ ਘਰ ਵਹਿ ਗਏ ਨੇ, ਬੇਸ਼ੱਕ ਇਸ ਪਾਣੀ ਦੇ ਵਹਾਅ 'ਚ ਹਰੀਆਂ ਭਰੀਆਂ ਫਸਲਾਂ ਵਹਿ ਗਈਆਂ ਨੇ, ਲੇਕਿਨ ਹਲੇ ਵੀ ਲੋਕਾਂ ਦੀ ਅੱਖਾਂ ਦੇ ਵਿੱਚ ਉਮੀਦ ਤੈਰ ਰਹੀ ਹੈ। ਹਲੇ ਵੀ ਲੋਕ ਹਿੰਮਤ ਦੇ ਨਾਲ ਇਸ ਮੁਸੀਬਤ ਦਾ ਸਾਹਮਣਾ ਕਰ ਰਹੇ ਨੇ ਔਰ ਉੱਨੀ ਸੌ ਅਠਾਸੀ ਤੋਂ ਬਾਅਦ ਪੰਜਾਬ ਦੇ ਹਾਲ ਹੋਏ ਹੈ। ਬਹੁਤ ਲੋਕ ਨੇ ਜਿਹੜੇ ਹਲੇ ਇਸ ਗੱਲ ਤੋਂ ਨਾਰਾਜ਼ ਨੇ ਕਿ ਕੁਦਰਤੀ ਮਾਰ ਤਾਂ ਹੈ ਹੀ, ਲੇਕਿਨ ਜਿਹੜੇ ਪ੍ਰਬੰਧ ਪ੍ਰਸ਼ਾਸਨ ਦੇ ਵੱਲੋਂ ਹੋਣੇ ਚਾਹੀਦੇ ਸੀ ਉਹਨਾਂ 'ਚ ਵੀ ਕਿਤੇ ਨਾ ਕਿਤੇ ਕਮੀ ਰਹੀ ਹੈ ਔਰ ਇਸੇ ਕਰਕੇ ਇਹ ਹਾਲਾਤ ਇਸ ਤਰੀਕੇ ਬਣੇ ਹੈ। ਤੇ ਅਗਲੀਆਂ ਛੇ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਲੁਧਿਆਣਾ, ਪਠਾਨਕੋਟ, ਰੋਪੜ, ਪਟਿਆਲਾ, ਨਵਾਂਸ਼ਹਿਰ ਤੇ ਸੰਗਰੂਰ, ਕਿਉਂਕਿ ਦੁਆਬੇ ਦੇ ਵੀ ਕੁਝ ਏਰੀਆਜ਼ ਹੈ ਜੋ ਪ੍ਰਭਾਵਿਤ ਹੋ ਰਹੇ ਹੈ ਔਰ ਇੱਥੇ ਵੀ ਜਿਹੜੀ ਮਾਰ ਲੋਕਾਂ ਨੂੰ ਪੈ ਰਹੀ ਹੈ। ਕਿਸਾਨ ਹੋਣ ਜਾਂ ਫਿਰ ਇੱਥੋਂ ਤੱਕ ਕਿ ਮਾਰਕੀਟਸ ਵੀ ਬੰਦ ਕਰਨੀਆਂ ਪੈ ਰਹੀਆਂ ਨੇ ਕਿਉਂਕਿ ਲੋਕਾਂ ਦੀਆਂ ਦੁਕਾਨਾਂ ਤੱਕ ਪਾਣੀ ਆ ਰਿਹਾ, ਸੜਕਾਂ ਜਲਥਲ ਹੋਈਆਂ ਪਈਆਂ ਨੇ, ਸੜਕਾਂ 'ਚ ਨਜ਼ਰ ਹੀ ਨਹੀਂ ਆ ਰਿਹਾ ਕਿ ਇੱਥੇ ਕਦੀ ਸੜਕ ਹੋਏਗੀ। ਸੜਕਾਂ ਨੇ ਨਦੀਆਂ ਨਾਲਿਆਂ ਦਾ ਰੂਪ ਧਾਰਨ ਕੀਤਾ ਹੋਇਆ, ਯਾਨੀ ਕਿ ਜ਼ਿੰਦਗੀ ਲੋਕਾਂ ਦੀ ਰੁਕੀ ਹੋਈ ਹੈ ਇਸ ਵਕਤ। ਔਰ ਸਿਰਫ ਕੁਦਰਤ ਦੇ ਅੱਗੇ ਹੱਥ ਜੋੜ ਕੇ ਹਰ ਕੋਈ ਅਰਦਾਸ ਕਰ ਰਿਹਾ ਕਿ ਹੁਣ ਜਿਹੜੀ ਕਰੋਪੀ ਕੁਦਰਤ ਦੀ ਘਟ ਜਾਏ, ਕਿਉਂਕਿ ਕੁਦਰਤ ਦਾ ਕ੍ਰੋਧ ਹਰ ਪਾਸੇ ਨਜ਼ਰ ਆ ਰਿਹਾ। ਸਿਰਫ ਪੰਜਾਬ ਹੀ ਨਹੀਂ, ਹਿਮਾਚਲ ਦੇ ਪਹਾੜਾਂ ਤੋਂ ਲੈ ਕੇ ਪੰਜਾਬ ਦੇ ਮੈਦਾਨੀ ਇਲਾਕਿਆਂ ਤੱਕ, ਪੰਜਾਬ ਦੇ ਹਰੇ ਭਰੇ ਖੇਤਾਂ ਤੱਕ ਮਾਰ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਪੰਜਾਬ, ਹਿਮਾਚਲ, ਜੰਮੂ ਕਸ਼ਮੀਰ, ਉੱਤਰਾਖੰਡ, ਜਿੱਥੇ ਸਭ ਤੋਂ ਵੱਧ ਮਾਰ ਜਿਹੜੀ ਹੈ ਇਸ ਵਾਰ ਕੁਦਰਤ ਨੇ ਕੀਤੀ ਹੈ ਔਰ ਲੋਕ ਆਪਣੀ ਜ਼ਿੰਦਗੀ ਤੋਂ ਕਿਤੇ ਪਿਛਾਂਹ ਚਲੇ ਗਏ ਨੇ ਔਰ ਜ਼ਿੰਦਗੀ ਹਾਸ਼ੀਏ ਤੱਕ ਹੈ। ਉਹ ਗਲੀਆਂ ਜਿੱਥੇ ਬੱਚਿਆਂ ਦੀਆਂ ਚੀਕ ਪੁਕਾਰਾਂ ਸੁਣਾਈ ਦਿੰਦੀਆਂ ਸੀ, ਅੱਜ ਉਹ ਗਲੀਆਂ ਸ਼ਾਂਤ ਹੋ ਗਈਆਂ ਨੇ। ਅੱਜ ਉਹ ਬੱਚੇ ਸਹਿਮੇ ਹੋਏ ਨੇ, ਲੇਕਿਨ ਜੇਕਰ ਆਵਾਜ਼ ਆ ਰਹੀ ਹੈ ਤਾਂ ਸਿਰਫ ਉਸ ਪਾਣੀ ਦੇ ਵਹਾਅ ਦੀ, ਜਿਸ ਨੂੰ ਸੁਣ ਕੇ ਕੋਈ ਵੀ ਡਰ ਜਾਏ। ਤਾਂ ਇਸ ਵਕਤ ਲੋਕ ਉਡੀਕ ਕਰ ਰਹੇ ਨੇ ਆਪਣੇ ਘਰਾਂ ਦੀਆਂ ਛੱਤਾਂ ਤੇ ਬੈਠ ਕੇ ਕਿ ਆਖਿਰ ਸਮਾਂ ਆਏਗਾ, ਇਹ ਪਾਣੀ ਉਤਰੇਗਾ ਤੇ ਅਸੀਂ ਮੁੜ ਤੋਂ ਆਪਣੀ ਜ਼ਿੰਦਗੀ ਨੂੰ ਸ਼ੁਰੂ ਕਰਾਂਗੇ। ਔਰ ਇਕੱਲਾ ਪੰਜਾਬ ਨਹੀਂ, ਹਰ ਪਾਸੇ ਹੀ ਹਾਲ ਹੈ। ਸੁੰਦਰ ਨਗਰ ਹਿਮਾਚਲ ਦਾ ਹਾਲ ਤੁਹਾਨੂੰ ਦਿਖਾਵਾਂਗੇ ਕਿਉਂਕਿ ਹਰ ਰੋਜ਼ ਭਾਰੀ ਮੀਂਹ ਪੈ ਰਿਹਾ, ਇਸ ਦੇ ਨਾਲ ਲੈਂਡਸਲਾਈਡ ਹਰ ਜਗ੍ਹਾ ਹੋ ਰਹੀ ਹੈ ਔਰ ਹਿਮਾਚਲ ਦੇ ਵਿੱਚ ਹੋਰ ਵੀ ਬਦਤਰ ਹਾਲਾਤ ਨੇ ਕਿਉਂਕਿ ਜਿਵੇਂ ਰਾਹਤ ਕਾਰਜ ਸ਼ੁਰੂ ਹੋ ਰਿਹਾ, ਨਾਲ ਦੀ ਨਾਲ ਫਿਰ ਬਾਰਿਸ਼ ਹੋ ਜਾਂਦੀ ਹੈ, ਫਿਰ ਲੈਂਡਸਲਾਈਡ ਹੁੰਦੀ ਹੈ, ਫਿਰ ਸੜਕਾਂ ਬੰਦ ਹੋ ਜਾਂਦੀਆਂ ਨੇ, ਫਿਰ ਕਨੈਕਟੀਵਿਟੀ।